ਅਮਰੀਕਾ ਦੇ ਵਿੱਚ ਇੱਕ ਹੋਰ ਟਰੱਕ ਹਾਦਸਾ ਹੋਇਆ ਜਿਹਨੇ ਇੱਕ ਵੱਖਰਾ ਵਿਵਾਦ ਖੜ੍ਹਾ ਕਰ ਦਿੱਤਾ। ਅਕਤੂਬਰ ਮਹੀਨੇ ਦੇ ਵਿੱਚ 21 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਇੱਕ ਅਜਿਹਾ ਟਰੱਕ ਹਾਦਸਾ ਹੁੰਦਾ ਹੈ ਜਿਸ ਦੇ ਵਿੱਚ ਗੁਰਦਾਸਪੁਰ ਦਾ ਰਹਿਣ ਵਾਲਾ ਜਸ਼ਨਪ੍ਰੀਤ ਸਿੰਘ ਇਨਵੋਲਵਡ ਹੋ ਜਾਂਦਾ ਹੈ ਔਰ ਉਸ ਉੱਤੇ ਹੁਣ ਕਾਨੂੰਨੀ ਕਾਰਵਾਈ ਚੱਲਦੀ ਪਈ ਹੈ। ਇਸ ਵਿਵਾਦ ਨੇ, ਇਸ accident ਨੇ ਕੌਮੀ ਪੱਧਰ ਦੇ ਉੱਤੇ ਇੱਕ ਵਿਵਾਦ ਛੇੜ ਦਿੱਤਾ ਹੈ। ਖਾਸ ਤੌਰ ਦੇ ਉੱਤੇ ਭਾਰਤੀ ਮੂਲ ਦੇ ਔਰ ਉਸ ਤੋਂ ਵੀ ਖਾਸ ਤੌਰ ਦੇ ਉੱਤੇ ਪੰਜਾਬ ਮੂਲ ਦੇ ਜਿਹੜੇ ਟਰੱਕ ਡਰਾਈਵਰਸ ਨੇ, ਉਹਨਾਂ ਦੇ ਉੱਤੇ ਹੁਣ ਹੋਰ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਇਸ ਸਾਰੇ ਕਾਸੇ ਦੇ ਮੱਦੇਨਜ਼ਰ ਇਸ ਵੇਲੇ 21 ਵਰਿਆਂ ਦਾ ਜਸ਼ਨਪ੍ਰੀਤ ਇਸ ਵੇਲੇ ਕਾਨੂੰਨੀ ਪ੍ਰਕਿਰਿਆ ਦੇ ਅਧੀਨ ਹੈ ਤੇ ਦੂਸਰੇ ਪਾਸੇ ਇੱਕ ਵੱਖਰਾ ਵਿਵਾਦ ਖੜ੍ਹਾ ਹੋ ਗਿਆ। ਦਰਅਸਲ ਇਹ ਹਾਦਸਾ ਕੈਲੀਫੋਰਨੀਆ ਦਾ ਦੱਸਿਆ ਜਾ ਰਿਹਾ। ਕੈਲੀਫੋਰਨੀਆ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਹੁੰਦਾ ਜਿਸ ਦੇ ਵਿੱਚ 3 ਲੋਕਾਂ ਦੀ ਜਾਨ ਚਲੇ ਜਾਂਦੀ ਹੈ ਅਤੇ 4 ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾਂਦੇ ਨੇ। ਇਸ ਸੰਬੰਧੀ ਜਾਣਕਾਰੀ ਦੇ ਵਿੱਚ ਭਾਰਤ ਦੇ ਪੰਜਾਬ ਦੇ ਵਸਨੀਕ ਜਸ਼ਨਪ੍ਰੀਤ ਸਿੰਘ, ਜਿਸ ਦੀ ਉਮਰ ਇਸ ਵੇਲੇ 21 ਸਾਲ ਦੀ ਹੈ, ਦਾ ਨਾਮ ਸਾਹਮਣੇ ਆ ਰਿਹਾ ਹੈ। ਇਲਜ਼ਾਮ ਨੇ ਕਿ ਉਸਨੇ ਨਸ਼ਾ ਕੀਤਾ ਹੋਇਆ ਸੀ ਜਦੋਂ ਇਹ ਹਾਦਸਾ ਵਾਪਰਦਾ ਹੈ। 2022 ਦੇ ਵਿੱਚ ਇਲੀਗਲੀ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦਾਖਲ ਹੋਣ ਦੇ ਵੀ ਇਲਜ਼ਾਮ ਲੱਗਦੇ ਨੇ। ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦਾ ਰਹਿਣ ਵਾਲਾ ਹੈ ਜਸ਼ਨਪ੍ਰੀਤ ਸਿੰਘ। ਦੱਸਿਆ ਜਾ ਰਿਹਾ ਹੈ ਕਿ ਉਸ ਵੇਲੇ ਦੇ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲੈ ਕੇ ਇਹ ਵਿਦੇਸ਼ ਗਿਆ ਸੀ। ਪਿੰਡ ਵਾਸੀਆਂ ਦਾ ਦਾਅਵਾ ਹੈ ਕਿ ਜਸ਼ਨਪ੍ਰੀਤ ਸਿੰਘ ਗੁਰਸਿੱਖ ਪਰਿਵਾਰ ਦੇ ਨਾਲ ਤਾਲੁਕ ਰੱਖਦਾ ਹੈ ਤੇ ਨਸ਼ੇ ਦੇ ਇਲਜ਼ਾਮਾਂ ਨੂੰ ਝੂਠਾ ਕਰਾਰ ਦਿੱਤਾ ਗਿਆ ਹੈ। 21 ਅਕਤੂਬਰ 2025 ਨੂੰ ਜਸ਼ਨਪ੍ਰੀਤ ਸਿੰਘ ਦੁਆਰਾ ਚਲਾਇਆ ਜਾ ਰਿਹਾ ਇੱਕ ਸੈਮੀ ਟਰੱਕ ontario California ਖੇਤਰ ਦੇ ਵਿੱਚ ਇੰਟਰਸਟੇਟ 15 ਦੇ ਇੰਟਰਚੇਂਜ ਦੇ ਨੇੜੇ ਪੱਛਮ ਵੱਲ ਜਾਣ ਵੇਲੇ ਇੰਟਰਸਟੇਟ 10 ਉੱਤੇ ਹੌਲੀ-ਹੌਲੀ ਚੱਲ ਰਹੇ ਟ੍ਰੈਫਿਕ ਦੇ ਵਿੱਚ ਜਾ ਕੇ ਟੱਕਰਿਆ। ਇਸ ਹਾਦਸੇ ਦੇ ਵਿੱਚ ਘੱਟੋ-ਘੱਟ 8 ਵਾਹਨ, ਜਿਹਦੇ ਵਿੱਚ ਕਈ ਕਾਰਾਂ, ਪਿਕਅਪ ਟਰੱਕਸ ਅਤੇ ਟਰੈਕਟਰ ਟਰਾਲੇ ਸ਼ਾਮਲ ਸਨ, ਇਹ ਹਾਦਸਾਗ੍ਰਸਤ ਹੋਏ। ਵੀਡੀਓ ਅਤੇ ਰਿਪੋਰਟਾਂ ਤੋਂ ਪਤਾ ਲੱਗਦਾ ਹੈ ਕਿ ਟਰੱਕ ਅੱਗੇ ਇੱਕ SUV ਜਾ ਰਹੀ ਸੀ ਜਿਸ ਦੇ ਵਿੱਚ ਟੱਕਰ ਹੁੰਦੀ ਹੈ, ਪਰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਨਹੀਂ ਲਗਾ ਸਕਿਆ ਅਤੇ ਟਰੱਕ ਤੋਂ ਬਾਅਦ ਅੱਗੇ ਇੱਕ ਕਤਾਰ ਵੱਜ ਗਈ ਜਿਸ ਦੇ ਵਿੱਚ ਇਹ ਟਰੱਕ ਟੱਕਰ ਮਾਰਦਾ ਲੰਘ ਗਿਆ। ਅਮਰੀਕੀ ਹੋਮਲੈਂਡ ਸਿਕਿਉਰਿਟੀ ਅਧਿਕਾਰੀਆਂ ਨੇ ਵੀਰਵਾਰ ਨੂੰ ਕਿਹਾ ਕਿ ਇਹ 21 ਸਾਲਾਂ ਦਾ ਸੈਮੀ truck driver, ਜਿਸ ਉੱਤੇ ਦੱਖਣੀ ਕੈਲੀਫੋਰਨੀਆ ਦੇ ਫਰੀਵੇ ਉੱਤੇ 3 ਲੋਕਾਂ ਦੀ ਮੌਤ ਹੋਣ ਕਾਰਨ ਦੇ ਇਲਜ਼ਾਮ ਨੇ, ਉਸ ਨੇ ਨਸ਼ਾ ਕੀਤਾ ਹੋਇਆ ਸੀ। ਜਾਂ ਕਹਿ ਦਈਏ ਕਿ ਇਹ ਕਿਹਾ ਗਿਆ ਕਿ ਨਸ਼ੇ ਦੀ ਹਾਲਤ ਵਿੱਚ ਹੋਣ ਅਤੇ ਭਿਆਨਕ ਹਾਦਸੇ ਦਾ ਕਾਰਨ ਬਣਨ ਦਾ ਦੋਸ਼ ਉਸ ਉੱਤੇ ਲਗਾਇਆ ਗਿਆ। ਇਹ ਵੀ ਇਲਜ਼ਾਮ ਨੇ ਕਿ ਦੇਸ਼ ਅੰਦਰ ਯਾਨੀ ਕਿ USA ਅੰਦਰ ਉਹ ਗੈਰ ਕਾਨੂੰਨੀ ਤੌਰ ਦੇ ਨਾਲ ਦਾਖਲ ਹੋਇਆ ਸੀ। ਕੈਲੀਫੋਰਨੀਆ ਦੇ ontario ਦੇ ਵਿੱਚ ਮੰਗਲਵਾਰ ਨੂੰ 8 ਵਾਹਨਾਂ ਦੇ ਹਾਦਸੇ ਤੋਂ ਬਾਅਦ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਜੇਲ੍ਹ ਭੇਜ ਦਿੱਤਾ ਗਿਆ, ਜਿਸ ਦੇ ਵਿੱਚ 4 ਲੋਕ ਜ਼ਖਮੀ ਵੀ ਹੋ ਗਏ ਸੀ ਔਰ 3 ਦੀ ਮੌਤ ਹੋਈ। ਹੋਮਲੈਂਡ ਸਿਕਿਉਰਿਟੀ ਨੇ ਵੀਰਵਾਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ X ਉੱਤੇ ਇੱਕ ਪੋਸਟ ਵਿੱਚ ਕਿਹਾ ਕਿ ਕੈਲੀਫੋਰਨੀਆ ਦੇ ਯੂਬਾ ਸਿਟੀ ਦਾ ਜਸ਼ਨਪ੍ਰੀਤ ਸਿੰਘ ਭਾਰਤ ਤੋਂ ਹੈ ਅਤੇ 2022 ਦੇ ਵਿੱਚ ਦੱਖਣੀ ਸਰਹੱਦ ਪਾਰ ਕਰਕੇ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ। ਕੈਲੀਫੋਰਨੀਆ ਦੇ ਹਾਈਵੇ ਪੈਟਰੋਲ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਕਿ ਸੈਨ ਬਰਨਾਰਡੀਨੋ ਤੋਂ ਲਗਭਗ 26 ਮੀਲ ਯਾਨੀ ਕਿ 42 ਕਿਲੋਮੀਟਰ ਪੱਛਮ ਦੇ ਵਿੱਚ ਇੰਟਰਸਟੇਟ 10 ਉੱਤੇ ਪੱਛਮ ਵੱਲ ਜਾਣ ਵਾਲਾ ਟ੍ਰੈਫਿਕ ਮੰਗਲਵਾਰ ਦੁਪਹਿਰ 1 ਵਜੇ ਦੇ ਕਰੀਬ ਹੌਲੀ ਹੋ ਗਿਆ ਸੀ, ਜਦੋਂ ਇੱਕ ਟਰੈਕਟਰ ਟਰਾਲਾ ਰੁਕਣ ਦੇ ਵਿੱਚ ਅਸਫਲ ਰਿਹਾ ਤੇ ਇਸ ਤੋਂ ਬਾਅਦ ਇੱਕ ਲੜੀਵਾਰ ਹਾਦਸਾ ਹੋਇਆ, ਹੋਰ ਵਾਹਨਾਂ ਦੇ ਨਾਲ ਟਕਰਾ ਗਿਆ ਅਤੇ ਚੇਨ ਰਿਐਕਸ਼ਨ ਸ਼ੁਰੂ ਹੋ ਗਿਆ ਐਕਸੀਡੈਂਟਸ ਦਾ। ਇਹ ਵੀ ਦੱਸ ਦਈਏ ਕਿ ਟਰਾਲੇ ਤੋਂ ਪ੍ਰਾਪਤ ਡੈਸ਼ ਕੈਮ ਵੀਡੀਓ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਟਰੱਕ ਫਰੀਵੇ ਦੇ ਸੈਂਟਰ ਲੇਨ ਦੇ ਵਿੱਚ ਇੱਕ ਛੋਟੀ ਚਿੱਟੀ SUV ਦੇ ਨਾਲ ਟਕਰਾ ਰਿਹਾ ਹੈ। ਇਹ ਅੱਗੇ ਵੱਧਦਾ ਜਾ ਰਿਹਾ, ਰੁਕਣ ਦਾ ਨਾਂ ਨਹੀਂ ਲੈਂਦਾ, ਕਈ ਹੋਰ ਵਾਹਨਾਂ ਨੂੰ ਟੱਕਰ ਮਾਰਦਾ ਹੈ, ਜਿਸ ਦੇ ਵਿੱਚ ਇੱਕ ਹੋਰ ਟਰੱਕ ਵੀ ਸ਼ਾਮਲ ਸੀ। ਫਿਰ ਇਹ ਫਰੀਵੇ ਦੇ ਸੱਜੇ ਪਾਸੇ ਪਹਿਲਾਂ ਤੋਂ ਹੀ ਮੁੜ ਜਾਂਦਾ ਹੈ ਅਤੇ ਦੂਸਰੀ ਲੇਨ ਦੇ ਵਿੱਚ ਮੁੜ ਕੇ ਖੜ ਜਾਂਦਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ USA ਦੀ ਜਿਹੜੀ ਸਰਕਾਰ ਹੈ, USA ਦੇ ਜਿਹੜਾ ਪ੍ਰਸ਼ਾਸਨ ਹੈ, ਖਾਸ ਤੌਰ ਦੇ ਉੱਤੇ ਕੈਲੀਫੋਰਨੀਆ ਪ੍ਰਸ਼ਾਸਨ ਜਿਹੜਾ ਹੈ, ਉਹ ਇਸ ਉੱਤੇ ਤਫਤੀਸ਼ ਕਰਦਾ ਪਿਆ। ਹਾਲਾਂਕਿ ਇਹ ਮਾਮਲਾ ਕੋਰਟ ਦੇ ਵਿੱਚ ਹੈ, ਪਰ ਕੋਰਟ ਦੇ ਵਿੱਚ ਵੀ ਇਸ ਵੇਲੇ ਕਿਤੇ ਕੋਈ ਥਾਂ ਟਿਕਾਣਾ ਨਹੀਂ ਮਿਲਦਾ ਪਿਆ। ਹਾਲਾਂਕਿ ਜਸ਼ਨਪ੍ਰੀਤ ਸਿੰਘ ਨੇ ਨਾਟ ਗਿਲਟੀ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਹੈ, ਪਰ ਇਸ ਉੱਤੇ ਜਾਂਚ ਹੋ ਰਹੀ ਹੈ, ਇਸ ਉੱਤੇ ਪੜਤਾਲ ਹੋ ਰਹੀ ਹੈ, ਪਰ ਜਸ਼ਨਪ੍ਰੀਤ ਸਿੰਘ ਨੂੰ ਕੋਰਟ ਦੇ ਆਰਡਰਸ ਦੇ ਅਨੁਕੂਲ ਬਰੀ ਨਹੀਂ ਕੀਤਾ ਜਾ ਰਿਹਾ, ਉਸ ਨੂੰ ਹਿਰਾਸਤ ਦੇ ਵਿੱਚ ਹੀ ਰੱਖਿਆ ਜਾ ਰਿਹਾ, ਉਸ ਨੂੰ ਜੇਲ੍ਹ ਅੰਦਰ ਹੀ ਰੱਖਿਆ ਜਾ ਰਿਹਾ। ਪ੍ਰਸ਼ਾਸਨ ਨੇ ਸੂਤਰਾਂ ਮੁਤਾਬਕ ਇਹ ਆਪੱਤੀ ਜਤਾਈ ਹੈ ਕਿ ਜੇ ਜਸ਼ਨਪ੍ਰੀਤ ਸਿੰਘ ਨੂੰ ਬਾਹਰ ਛੱਡ ਦਿੱਤਾ ਗਿਆ ਜਾਂ ਜ਼ਮਾਨਤ ਦੇ ਦਿੱਤੀ ਗਈ, ਐ ਨਾ ਹੋਵੇ ਕਿ ਉਹ ਫਰਾਰ ਹੋ ਜਾਵੇ। ਇਸ ਡਰ ਤੋਂ ਉਸ ਨੂੰ ਸੂਤਰਾਂ ਮੁਤਾਬਕ ਜੇਲ੍ਹ ਦੇ ਵਿੱਚ ਰੱਖਿਆ ਗਿਆ। ਦੂਸਰੇ ਪਾਸੇ ਪਰਿਵਾਰ ਇਹ ਦਾਅਵਾ ਕਰ ਰਿਹਾ ਹੈ ਕਿ ਜਸ਼ਨਪ੍ਰੀਤ ਸਿੰਘ ਨੇ ਕੋਈ ਨਸ਼ਾ ਨਹੀਂ ਕੀਤਾ ਹੋ ਸਕਦਾ, ਕਿਉਂਕਿ ਜਸ਼ਨਪ੍ਰੀਤ ਸਿੰਘ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਤਾਲੁਕ ਰੱਖਦਾ। ਖੈਰ, ਇੱਕ ਹੋਰ ਵੱਡਾ ਹਾਦਸਾ ਜਿਸ ਨੇ ਇਸ ਵੇਲੇ ਪੰਜਾਬੀ ਡਰਾਈਵਰਾਂ ਦੇ ਉੱਤੇ USA ਦਾ ਸ਼ਿਕੰਜਾ ਹੋਰ ਮਜ਼ਬੂਤ ਕਰ ਦਿੱਤਾ। ਇਸ ਤੋਂ ਪਹਿਲਾਂ ਫਲੋਰੀਡਾ ਦਾ ਹਾਦਸਾ ਵਾਪਰਿਆ ਸੀ ਔਰ ਹੁਣ ਕੈਲੀਫੋਰਨੀਆ ਦੇ ਵਿੱਚ ਇੱਕ ਦਰਦਨਾਕ ਹਾਦਸਾ ਜਿਸ ਨੇ 3 ਲੋਕਾਂ ਦੀ ਜਾਨ ਲੈ ਲਈ ਹੈ ਔਰ 4 ਲੋਕ ਗੰਭੀਰ ਰੂਪ ਦੇ ਵਿੱਚ ਇਸ accident ਦੇ ਅੰਦਰ ਜ਼ਖਮੀ ਹੁੰਦੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi.